ਟੀ ਟਵੰਟੀ ਦਾ ਵਿਸ਼ਵ ਪਿਆਲਾ ਪਿਆ ਭਾਰਤ ਦੀ ਝੋਲੀ, ਟਵੰਟੀ ਟਵੰਟੀ ਨੂੰ ਟਾਟਾ ਕਰ ਗਏ ਰੋਹਿਤ, ਜਡੇਜਾ, ਕੋਹਲੀ। ਪਹਿਲੀ ਤੋਂ ਲਾਗੂ ਨਵੇਂ ਕਾਨੂੰਨ ਦੇਸ਼ 'ਚ ਬਦਲ ਗਈਆਂ ਨੇ ਧਾਰਾ, ਸੇਕ ਗਰਮੀ ਦਾ ਵੱਧਦਾ ਜਾਵੇ, ਹਾਈ ਹੋ ਗਿਆ ਪਾਰਾ। ਇਸ ਹਫ਼ਤੇ ਪਿਆ ਮੀਂਹ ਜ਼ੋਰਾਂ ਦਾ, ਸੜਕਾਂ ਦੀ ਹਾਲਤ ਖਸਤਾ ਏ। ਮੋਬਾਈਲ ਰਿਚਾਰਜ ਹੋ ਗਏ ਮਹਿੰਗੇ, ਨੀਲਾ ਸਿਲੰਡਰ ਕੀਤਾ ਸਸਤਾ ਏ। ਸੰਸਦ ਦੇ ਪਹਿਲੇ ਇਜਲਾਸ ਅੰਦਰ ਹੋਇਆ ਖੂਬ ਡਰਾਮਾ, ਰਾਸ਼ਟਰਪਤੀ ਨੇ ਭਾਸ਼ਣ ਦਿੱਤਾ, ਵਿਰੋਧੀ ਧਿਰ ਨੇ ਕੀਤਾ ਹੰਗਾਮਾ। ਪੂਰੀ BJP ਵਿੱਚ ਘੇਰੀ ਸੰਸਦ ਦੇ, ਕਿਹਾ ਹਿੰਦੂ ਹਿੰਸਾ ਨਹੀਂ ਕਰਦਾ। ਰਾਹੁਲ ਚੁੱਕੀ ਤਸਵੀਰ ਭੋਲੇ ਦੀ, ਕਹਿੰਦਾ BJP ਤੋਂ ਨਹੀਂ ਡਰਦਾ।
So I'd like to start by showing an image of our refuge.
ਰਾਜਾ ਗਰਜਿਆ ਵਿੱਚ ਸੰਸਦ ਦੇ, ਬਣਿਆ ਮੂਸੇਵਾਲਾ ਦੀ ਆਵਾਜ਼।
टाइम स्क्वायर न्यूयॉर्क में हर तीसरे दिन सिद्धू मूसेवाला बजता है।
ਦਿੱਲੀ ਵਿੱਚ ਹੋਈ ਇਸ ਹਲਚਲ ਤੋਂ ਇੱਥੇ ਜਾਖੜ ਹੋ ਗਏ ਨਾਰਾਜ਼। ਮੀਤ ਹੇਅਰ ਵੀ ਦਿੱਤਾ ਭਾਸ਼ਣ, ਹੋਏ ਦਿੱਲੀ ਵਿੱਚ ਕਾਮਯਾਬ। ਸੰਦੀਪ ਪਾਠਕ ਨੇ ਚੁੱਕਿਆ ਮੁੱਦਾ, ਮੰਗਿਆ ਜੀਐਸਟੀ ਦਾ ਹਿਸਾਬ। ਜ਼ਿਮਨੀ ਚੋਣਾਂ ਭਖ ਗਈਆਂ ਨੇ, ਹੋ ਗਈ ਹਲਚਲ ਤੇਜ਼। CM mann ਦਾ ਰੋਡ ਸ਼ੋਅ, ਲੋਕਾਂ 'ਚ ਦਿਸਿਆ ਕਰੇਜ਼। ਸ਼ੀਤਲ ਨੇ ਚੁੱਕਿਆ ਇਸ਼ੂ ਰਮਨ ਦਾ, ਆਖੇ ਭ੍ਰਸ਼ਟਾਚਾਰੀ ਏ, ਮੈਂ ਇਹਦੇ ਸਬੂਤ ਦਿਆਂਗਾ, ਮੇਰੀ ਪੰਜ ਤਰੀਕ ਦੀ ਤਿਆਰੀ ਏ।
ਜਿਹੜੀ ਅੱਜ ਐਮਐਲਏ ਨੂੰ ਦੋਨੋਂ ਸਾਡੇ ਨਾਲ ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਹੈ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ, ਸਾਰੇ ਐਵੀਡੈਂਸ।
ਸੁਣ ਕੇ ਆਖਿਆ ਮਾਨ ਸਾਹਿਬ ਨੇ, ਸੁਣੋ ਸ਼ੀਤਲ ਸਿਆਂ, ਕੱਲ੍ਹ ਦਾ ਕਰਦਾ ਅੱਜ ਕਰ ਤੂੰ, ਮੈਂ ਨਾ ਧਮਕੀਆਂ ਤੋਂ ਡਰਾਂ।
ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀ ਆਉਂਦਾ ਸ਼ੀਤਲ ਸਿਆਂ। ਗੱਲ ਯਾਦ ਕਰ ਲੈ ਮੇਰੀ ਅੱਜ। ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ, ਪੰਜ ਤਰੀਕ ਨੂੰ ਕਰਦਾ, ਕੱਲ੍ਹ ਨੂੰ ਕਰ।
ਕਿਹਾ ਦੋਵੇਂ ਮਾਰ ਗਏ ਪਲਟੀ, ਦੋਵੇਂ ਗੁਰੂ ਤੇ ਚੇਲਾ ਨੇ, ਇੱਕ ਪਹਿਲਾਂ ਕਰ ਦਿੱਤਾ, ਦੂਜਾ ਹੁਣ ਕਰ ਦੇਣਾ ਵਿਹਲਾ ਏ। ਵੋਟਾਂ ਤੋਂ ਕੁਝ ਦਿਨ ਪਹਿਲਾਂ ਬਦਲੇ ਸਿਆਸੀ ਗੇਰ, ਕਾਂਗਰਸੀ ਹੋਏ ਆਪ 'ਚ ਸ਼ਾਮਲ, ਹੋਇਆ ਵੱਡਾ ਉਲਟ ਫੇਰ। ਕੰਗਣਾ ਵਾਲੀ ਕੁਲਵਿੰਦਰ ਨੂੰ ਲੈ ਕੇ ਫਿਰ ਚਰਚਾਵਾਂ ਦਾ ਦੌਰ, ਮਹਿਕਮੇ ਨੇ ਲਿਆ ਇਹ ਫੈਸਲਾ, ਭੇਜਿਆ ਦੂਰ ਬੰਗਲੌਰ। ਸੁਖਬੀਰ ਬਾਦਲ ਦਿਖਾ ਰਹੇ ਤਾਕਤ, ਚੱਲ ਰਿਹਾ ਖੂਬ ਡਰਾਮਾ ਏ। ਅਕਾਲੀ ਦਲ ਦੇ ਬਾਗੀਆਂ ਦਿੱਤਾ ਜਥੇਦਾਰ ਨੂੰ ਮਾਫੀਨਾਮਾ ਏ। ਨਿਰਮਲ ਰਿਸ਼ੀ ਨੂੰ ਮਾਣ ਬਖਸ਼ਿਆ, ਬਣੇ ਪੀਐਫਟੀਏ ਦੇ ਪ੍ਰਧਾਨ। ਗੁੱਗੂ ਗਿੱਲ ਬਣੇ ਚੇਅਰਮੈਨ ਤੇ ਸਰਪ੍ਰਸਤ ਰੌਣਕੀ ਰਾਮ। ਹਾੜ ਮਹੀਨੇ ਜਲਥਲ ਹੋ ਗਈ, ਕੀ ਬਣੂ ਵਿੱਚ ਸਾਉਣ। ਰਿਸ਼ੀ ਸੁਨਕ ਨੂੰ ਮਾਤ ਦੇ ਕੇ ਸਟਾਰਮਰ ਜਿੱਤ ਗਏ ਚੋਣ। ਕੀ ਪਿਆ ਹੁੰਦਾ, ਕੀ ਪਿਆ ਚੱਲਦਾ, ਵੇਖੋ ਹੁਣ ਕੀ ਬਣਦਾ ਏ। ਮਹਿੰਗਾਈ ਨੇ ਲੱਕ ਤੋੜ ਦਿੱਤਾ, ਔਖਾ ਹੀ ਘਰ ਚੱਲਦਾ ਏ, ਔਖਾ ਹੀ ਘਰ ਚੱਲਦਾ ਏ, ਔਖਾ ਹੀ ਘਰ ਚੱਲਦਾ।